ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਅੱਜ ਖੜੇ ਜੀ ਟਰੈਕਟਰ ਮੰਡੀ, ਟਰੈਕਟਰ ਮਾਰਕੀਟ ਪਟਿਆਲੇ, ਜਿਹਨੂੰ ਕਬਾੜ ਮਾਰਕੀਟ ਕਹਿ ਦਿੰਦੇ ਆ। 150 ਨੰਬਰ ਦੁਕਾਨ ਤੇ ਖੜੇ ਸੀ, ਬਾਈ ਪ੍ਰੀਤਮ ਦੀ ਦੁਕਾਨ ਤੇ। ਕਿਸੇ ਵੀ ਭਰਾ ਨੂੰ ਕੋਈ ਟਰੈਕਟਰ ਲੈਣਾ ਹੋਵੇ ਮਾਰਕੀਟ ਦੇ ਵਿੱਚੋਂ, ਜਿਹੜਾ ਕੋਈ ਚੰਗੇ ਸਾਫ਼ ਸੁਥਰੇ ਟਰੈਕਟਰ ਆ ਜਾਂਦੇ। ਜ਼ਿਆਦਾਤਰ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਇੱਥੇ ਪੰਜਾਬ ਨੰਬਰ ਟਰੈਕਟਰ 10-15% ਹੀ ਹੁੰਦੇ ਆ ਤੇ ਜਿਹੜੇ 80-85% ਹੈ ਉਹ ਹਰਿਆਣਾ ਨੰਬਰ ਹੁੰਦਾ। ਐਨਓਸੀ ਬਾਈ ਹੋਰੀਂ ਕਹਿੰਦੇ ਕਢਾ ਦਾਂਗੇ ਅਸੀਂ। ਨੰਬਰ ਸ਼ੁਰੂ 'ਚ ਹੀ ਇਹਨਾਂ ਦਾ ਤੁਸੀਂ ਲੈ ਲਓ, ਟਰੈਕਟਰ ਤੁਸੀਂ ਬਾਅਦ 'ਚ ਦੇਖ ਲਓ। 9871492608 0 ਬਾਈ ਪ੍ਰੀਤਮ ਜੀ ਦਾ ਨੰਬਰ ਹੈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ, ਤੇ ਤਾਂ ਕਿ ਅਸੀਂ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਅਸੀਂ ਆਉਂਦੇ ਰਹੀਏ ਜੀ। ਸ਼ੁਰੂ ਕਰਦੇ ਹਾਂ ਆਪਾਂ, ਬਾਈ ਹੋਰਾਂ ਕੋਲੇ ਖੜਾ ਹੈਗਾ 5039D। ਰੇਟ ਦੀ ਤੁਸੀਂ ਸਿੱਧੀ ਗੱਲ ਕਰ ਲਿਓ 9819926080 ਤੇ, 9819926080 ਤੇ ਗੱਲ ਕਰ ਲਿਓ ਜੀ। ਉੱਚਾ ਮਾਡਲ ਟਰੈਕਟਰ ਹੈ ਜੀ ਇਹ। 5039D ਹੈ ਜੀ, ਡਬਲ ਕਲੱਚ ਹੈ, ਨਵੇਂ ਟਾਇਰਾਂ 'ਚ, ਹਰਿਆਣਾ ਨੰਬਰ ਹੈ ਨਾ, 17 ਮਾਡਲ ਹੈਗਾ।
17 ਮਾਡਲ।
ਅੱਗੇ ਆ ਜਾਂਦਾ ਹੈਗਾ ਸੋਨਾਲੀਕਾ 60 ਵਾਲਾ ਟਰੈਕਟਰ ਦੇ ਟਾਇਰ 70-75 ਪੈਸੇ ਹੈਗੇ। ਮਾਡਲ ਹੈਗਾ ਜੀ 2021, 2021 ਮਾਡਲ ਹੈਗਾ, ਫੁੱਲ ਟੌਪ ਮਾਡਲ ਹੈ, ਚੇਂਜਰ ਵਾਲਾ ਟਰੈਕਟਰ ਹੈਗਾ, 21 ਮਾਡਲ ਹੈ ਸੋਨਾਲੀਕਾ 60। ਇਹਦਾ ਮੁੱਲ ਦਾ ਪਤਾ ਨਹੀਂ ਤੈਨੂੰ? ਬਾਈ ਕਹਿੰਦਾ ਹੈ 6.5 ਲੱਖ ਰੁਪਏ ਦਾ ਟਰੈਕਟਰ ਹੈ ਜੀ, 6.5 ਲੱਖ ਰੁਪਏ ਦਾ 21 ਮਾਡਲ। ਅੱਗੇ ਆ ਜਾਂਦਾ ਜੀ 4 ਵੀਲ ਡਰਾਈਵ ਚ ਵਾਲਟਰੈਕ 60, 4 ਵੀਲ ਡਰਾਈਵ ਚ ਹੈਗਾ, ਵਾਲਟਰੈਕ 60 ਹੈਗਾ ਸੋਨਾਲੀਕਾ ਜਿਹੜਾ 4 ਵੀਲ ਆ ਰਿਹਾ ਹੈਗਾ। ਇਹ ਕਿਹੜਾ ਮਾਡਲ ਹੈ ਜੀ? 2021 ਮਾਡਲ ਹੈ। ਤੇ ਰੇਟ ਦਾ ਹੈ ਜੀ? ਰੇਟ ਫੋਨ ਤੇ ਪੁੱਛ ਲਿਓ। ਅੱਗੇ ਪ੍ਰੀਤ ਖੜਾ ਜੀ 6049, ਨਵੇਂ ਵਰਗਾ ਟਰੈਕਟਰ ਹੈ। ਇਹ ਕਿਹੜਾ ਮਾਡਲ ਹੈ ਜੀ?
ਇਹ ਵੀ 21 ਮਾਡਲ।
ਇਹ ਵੀ 21 ਮਾਡਲ ਹੈ, ਪ੍ਰੀਤ 6049। ਸਾਰੇ ਟਰੈਕਟਰ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਫੋਨ ਨੰਬਰ ਤੁਸੀਂ ਬੋਲ ਹੀ ਦਿੱਤਾ, ਰੇਟ ਸੰਬੰਧੀ ਤੁਸੀਂ ਬਾਈ ਨਾਲ ਗੱਲ ਕਰ ਲਿਓ। 40 ਤੋਂ 50 ਟਰੈਕਟਰ ਇਹਨਾਂ ਕੋਲੇ ਖੜੇ ਆ। 963 ਖੜਾ ਜੀ, 963 ਹੈਗਾ, ਮਾਈਕੋ ਪੰਪ ਦੇ ਵਿੱਚ ਟਰੈਕਟਰ ਹੈ ਜੀ, 2000 ਤੇ 22 ਮਾਡਲ ਟਰੈਕਟਰ ਹੈ, 2022 ਮਾਡਲ ਟਰੈਕਟਰ ਹੈ। ਇਹ ਜ਼ਿਆਦਾਤਰ ਟਰੈਕਟਰ ਬਾਈ ਜੀ ਹਰਿਆਣਾ ਨੰਬਰ ਹੈ, ਐਨਓਸੀ ਤੁਹਾਨੂੰ ਬਾਈ ਹੁਣੀ ਕਢਾ ਕੇ ਦੇਣਗੇ। ਚੰਗੇ ਲੱਗੇ ਤਾਂ ਸੰਪਰਕ ਕਰ ਲਿਓ। ਅੱਗੇ ਆ ਜਾਂਦਾ ਹੈਗਾ ਜੀ ਸੋਨਾਲੀਕਾ ਟਾਈਗਰ, ਸੋਨਾਲੀਕਾ ਟਾਈਗਰ ਖੜਾ ਜੀ, ਜਮਾ ਨਵੇਂ ਵਰਗਾ। ਇਹ ਹੈਗਾ ਗਾ DI 60 ਵਾਲਾ, 60 HP ਵਾਲਾ ਜੀ ਸੋਨਾਲੀਕਾ ਟਾਈਗਰ। ਇਹ ਕਿਹੜਾ ਮਾਡਲ ਹੈ ਵੀਰੇ ਟਾਈਗਰ? 2000 ਤੇ 21 ਮਾਡਲ ਟਰੈਕਟਰ ਹੈ ਜੀ। ਅੱਗੇ ਆ ਜਾਂਦਾ ਹੈਗਾ 3630, 4 ਵੀਲ ਡਰਾਈਵ ਚ ਹੈਗਾ, 3630 ਪਲੱਸ ਵਾਲਾ, 4 ਵੀਲ ਡਰਾਈਵ ਚ ਟਰਬੋ ਵਾਲਾ। ਇਹ ਸਪੈਸ਼ਲ ਐਡੀਸ਼ਨ ਨਹੀਂਗਾ, ਇਹ ਟਰਬੋ 'ਚ ਹੀ ਆਏ ਸੀਗੇ। ਪੰਜਾਬ ਨੰਬਰ ਦਾ ਟਰੈਕਟਰ ਹੈ, PB 29 ਮੋਗੇ ਦਾ, ਤੁਸੀਂ ਦੇਖ ਹੀ ਲਿਆ ਹੋਣਾ ਹੈਗਾ। ਇਹਦਾ ਮੁੱਲ ਕੀ ਰੱਖਿਆ ਵੀਰੇ ਤੇ ਮਾਡਲ ਕਿਹੜਾ ਇਹ? ਇਹ 2016 ਮਾਡਲ ਹੈ ਤੇ ਮੁੱਲ ਇਹਦਾ, ਪੰਜਾਬ ਨੰਬਰ ਦਾ ਟਰੈਕਟਰ ਹੈ, ਮੁੱਲ ਬਾਈ ਜੀ ਤੁਸੀਂ ਉੱਥੋਂ ਨੂੰ ਫੋਨ ਨੰਬਰ ਬੋਲੇ 9819926080 ਤੇ ਗੱਲ ਕਰ ਲਿਓ। ਅੱਗੇ 4 ਵੀਲ ਡਰਾਈਵ 'ਚ 75 ਵਾਲਾ ਸੋਨਾਲੀਕਾ ਖੜਾ ਜੀ, 75 HP ਦਾ। ਕਈ ਵਾਰੀ ਵੱਡੀ ਜ਼ਿਆਦਾ HP ਵਾਲੇ ਟਰੈਕਟਰ ਚਾਹੀਦੇ ਹੁੰਦੇ ਆ ਕਿ 75 HP ਦਾ ਵੀ ਖੜਾ ਸੋਨਾਲੀਕਾ, ਇੱਕ 90 HP ਦਾ ਆਪਾਂ ਰੀਲ ਪਾਈ ਸੀ, ਖੜਾ ਹੈਗਾ ਇਹਨਾਂ ਕੋਲੇ। ਆਹ ਦੇਖੋ, ਵੇਟ ਬੂਟ ਨਾਲ ਲੱਗੇ ਹੋਏ ਆ। ਇਹ ਕਿਹੜਾ ਮਾਡਲ ਹੈ ਤੁਹਾਨੂੰ?
ਇਹਦਾ ਨੰਬਰ ਮੇਰੇ ਹਿਸਾਬ ਨਾਲ 100% ਤਾਂ ਹਰਿਆਣਾ ਹੀ ਹੋਊਗਾ, ਬਾਕੀ ਤੁਸੀਂ ਗੱਲ ਕਰ ਲਿਓ।
21 ਮਾਡਲ।
2021 ਮਾਡਲ ਹੈ। ਅੱਗੇ ਇੱਕ ਹੋਰ ਟਰੈਕਟਰ ਖੜਾ ਹੈਗਾ 90 HP ਵਾਲਾ ਪ੍ਰੀਤ ਐਗਰੀ ਟਰੈਕ ਆਇਆ ਸੀਗਾ ਜਿਹੜਾ ਟਰਬੋ ਚੇਂਜਰ ਵਾਲਾ, 21 ਮਾਡਲ ਟਰੈਕਟਰ ਹੈ। ਇਹਦਾ ਵੀ ਰੇਟ ਹੈ 9.25 ਲੱਖ ਰੁਪਈਆ।
9.25 ਲੱਖ ਦਾ।
ਵੇਟ ਬੂਟ ਸਾਰਾ ਕੁਝ ਨਾਲ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ ਇਹ ਵੀ। ਅੱਗੇ 65 HP ਵਾਲਾ ਟਰੈਕਟਰ ਖੜਾ 60 65 ਫਾਰਮ ਟਰੈਕ 4 ਵੀਲ ਡਰਾਈਵ 'ਚ। 4 ਵੀਲ ਡਰਾਈਵ ਦੇ ਟਰੈਕਟਰ ਬਹੁਤ ਖੜ੍ਹੇ ਬਾਈ ਹੋਰਾਂ ਕੋਲੇ। ਕਈ ਵਾਰੀ ਕਿਸੇ ਨੇ ਭਰਾ, ਕਿਸਾਨ ਭਰਾ ਨੂੰ ਉੱਚਾ ਮਾਡਲ 4 ਵੀਲ ਚਾਹੀਦਾ ਹੋਵੇ। ਇਹ ਕਿਹੜਾ ਮਾਡਲ ਹੈ ਜੀ? ਵੇਟ ਬੂਟ ਸਾਰਾ ਕੁਝ ਕੰਪਨੀ ਦਾ। ਸੋਨੂੰ, ਇਹ ਮਾਡਲ ਕਿਹੜਾ ਹੈ? 2000 ਤੇ 22 ਮਾਡਲ ਟਰੈਕਟਰ ਹੈ ਜੀ ਇਹ। ਅੱਗੇ ਆ ਜਾਂਦਾ ਹੈਗਾ 969, 969 ਹੈਗਾ ਜੀ, CRD engine ਚ ਆ ਗਿਆ, ਰੋਟਰੀ ਪੰਪ ਵਾਲਾ। ਇਹ 2022 ਮਾਡਲ ਹੈ। 969 2000 ਤੇ 22 ਮਾਡਲ ਹੈ। ਰੇਟ ਦੀ ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਗੱਲ ਕਰ ਲਿਓ। ਅੱਗੇ ਆ ਜਾਂਦਾ ਜੀ 6055 power track power Max, top model ਵਾਲਾ ਟਰੈਕਟਰ ਹੈ, ਜਮਾਂ ਨਵਾਂ ਟਰੈਕਟਰ ਹੈ ਜੀ। ਕਿਹੜਾ ਮਾਡਲ ਹੈ ਸੋਨੇ ਇਹ?
ਇਹ 23 ਮਾਡਲ ਹੈ।
2023 ਮਾਡਲ। ਰੇਟ ਦਾ ਪਤਾ ਜੀ ਕੁਛ ਇਹਦਾ?
ਇਹ ਨਹੀਂ, 24 ਮਾਡਲ ਹੈ, 24।
24 ਮਾਡਲ ਟਰੈਕਟਰ ਹੈ ਜੀ, 24 ਮਾਡਲ ਟਰੈਕਟਰ ਹੈ, ਜਮਾਂ ਨਵਾਂ ਟਰੈਕਟਰ ਹੈ।
ਟਾਇਰ ਨਾਲ ਦੇ ਆ।
ਰੇਟ ਕੀ ਰੱਖਿਆ ਜੀ ਇਹਦਾ?
ਇਹ ਪੁੱਛਣਾ ਪਊਗਾ ਰੇਟ ਦਾ।
ਰੇਟ ਬਾਈ ਹੋਰਾਂ ਨੇ ਰੱਖਦੇ ਆ ਜੀ, ਇਹਦਾ ਮੁੱਲ ਕਰਦੇ ਹੈਗੇ 8.25 ਲੱਖ ਰੁਪਏ, ਬਾਕੀ ਬਾਈ ਹੋਰਾਂ ਨਾਲ ਗੱਲ ਕਰ ਲਿਓ। 2024 ਦਾ। ਅੱਗੇ 5210 ਟਰੈਕਟਰ ਆ ਗਿਆ 4 ਵੀਲ ਡਰਾਈਵ 'ਚ। ਇਹ ਕਿਹੜਾ ਮਾਡਲ ਹੈ ਜੀ?
23 ਮਾਡਲ, 23 ਮਾਡਲ।
23 ਮਾਡਲ ਹੈਗਾ। ਰੇਟ ਬਾਈ ਹੋਰਾਂ ਨਾਲ ਗੱਲ ਕਰ ਲਿਓ ਤੁਸੀਂ।
ਤੇ 9.5 ਲੱਖ ਦਾ।
5210 ਹੈ, 9.5 ਲੱਖ ਰੁਪਏ ਡਿਮਾਂਡ ਹੈ ਜੀ। 4 ਵੀਲ ਡਰਾਈਵ 'ਚ ਹੈ, 5210 ਗੇਅਰ ਪ੍ਰੋ ਵਾਲਾ। ਅੱਗੇ ਆ ਜਾਂਦਾ ਜੀ ਨੋਵੋ, ਅਰਜਨ ਨੋਵੋ DI 605 DII। ਇਹ 57 HP ਵਾਲਾ ਟਰੈਕਟਰ ਹੈ, ਜਿਹੜੇ ਹੁਣ ਆਉਂਦੇ ਹੈਗੇ ਨਵੇਂ ਉਹ ਟਰੈਕਟਰ ਹੈ, ਡੀਜੀ ਸੈਂਸ ਵਾਲਾ। ਇਹ ਕਿਹੜਾ ਮਾਡਲ ਹੈ ਜੀ?
ਇਹ ਵੀ 23 ਮਾਡਲ।
CRD engine ਚ ਆ ਗਿਆ ਜੀ ਇਹ। ਅੱਗੇ 4x4 65 HP ਬਾਈ ਕੋਲ ਇੰਡੋ ਫਾਰਮ ਖੜਾ ਜੀ। ਇਹ ਕਿਹੜਾ ਮਾਡਲ ਹੈ ਜੀ?
21 ਮਾਡਲ।
21 ਮਾਡਲ ਟਰੈਕਟਰ ਹੈ ਜੀ। ਰੇਟ?
ਰੇਟ 6.5।
6.5 ਲੱਖ ਰੁਪਇਆ ਡਿਮਾਂਡ ਹੈ ਜੀ। ਅੱਗੇ ਬਾਈ ਹੋਰਾਂ ਕੋਲੇ ਪ੍ਰੀਤ ਖੜਾ ਜਮਾ ਨੰਬਰ 6049। ਇਹ ਕਿਹੜਾ ਮਾਡਲ ਹੈ ਜੀ?
ਇਹ ਵੀ 21 ਮਾਡਲ ਹੈ।
2021 ਮਾਡਲ। ਅੱਗੇ ਸੋਨਾਲੀਕਾ 60 ਖੜਾ, RX show ਚ ਆ ਗਿਆ, ਸਿਕੰਦਰ ਟੌਪ ਮਾਡਲ ਹੈ। ਇਹ ਕਿਹੜਾ ਮਾਡਲ ਹੈ ਜੀ?
ਇਹ ਵੀ 24 ਮਾਡਲ ਹੈ।
24 ਮਾਡਲ ਟਰੈਕਟਰ ਹੈ। ਅੱਗੇ DI 55 ਖੜਾ ਹੈਗਾ, 23 ਮਾਡਲ, 22 23 ਮਾਡਲ ਟਰੈਕਟਰ ਹੈਗਾ ਜੀ। ਅੱਗੇ ਆ ਜਾਂਦਾ ਹੈਗਾ 60 55 T20 gear ਵਾਲਾ ਸੁਪਰ ਮੈਕਸ। ਇਹ ਕਿਹੜਾ ਮਾਡਲ ਹੈ?
ਪੁੱਛਣਾ ਪੈਣਾ।
2018 19 ਮਾਡਲ ਹੋਊਗਾ ਜੀ ਟਰੈਕਟਰ। ਬਾਕੀ ਤੁਸੀਂ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਹਾਂ। ਕੋਈ ਵੀ ਟਰੈਕਟਰ ਸੰਬੰਧੀ, ਰੇਟ ਸੰਬੰਧੀ ਬਾਈ ਹੋਰਾਂ ਨਾਲ ਗੱਲ ਕਰ ਲਿਓ। 750 ਸੋਨਾਲੀਕਾ ਖੜਾ ਜੀ, ਉੱਚਾ ਮਾਡਲ ਹੀ ਹੈਗਾ, 19 20 ਮਾਡਲ, ਬਿਨਾਂ ਚੇਂਜਰ ਤੋਂ, 2 ਸਪੀਡ 'ਚ ਹੈ। ਅੱਗੇ ਆ ਜਾਂਦਾ ਜੀ ਹਾਲੈਂਡ 5500 ਟਰਬੋ ਵਾਲਾ, ਵੇਟ ਬੂਟ ਕੰਪਨੀ ਦੇ ਨਾਲ ਲੱਗੇ ਹੋਇਆ, ਪੂਰਾ ਚੰਗਾ ਨਵਾਂ ਟਰੈਕਟਰ ਹੈ ਜੀ। ਕਿਹੜਾ ਮਾਡਲ ਹੈ ਬਾਈ ਜੀ, ਇਹਦਾ ਪਤਾ ਕੁਛ?
21 ਮਾਡਲ।
21 ਮਾਡਲ ਟਰੈਕਟਰ ਹੈ ਜੀ। ਇਹਦਾ ਮੁੱਲ ਦਾ ਪਤਾ ਜੀ?
ਇਹ ਹੈਗਾ 6,65,000 ਦਾ।
6,65,000 ਰੁਪਏ ਮੁੱਲ ਹੈ ਜੀ। ਅੱਗੇ ਇੱਕ ਟਰੈਕਟਰ ਹੋਰ ਆ ਗਿਆ ਅਰਜਨ ਨੋਵੋ, ਇਹ ਵੀ CRD engine 'ਚ ਹੀ ਆ ਗਿਆ ਜੀ। ਤੇ ਅੱਗੇ 3630 ਖੜਾ ਜੀ, 50 HP ਵਾਲਾ ਸੁਪਰ ਪਲੱਸ। ਇਹ ਕਿਹੜਾ ਮਾਡਲ ਹੈ ਵੀਰੇ?
ਇਹ 20 ਮਾਡਲ ਹੈ।
2020 ਮਾਡਲ। ਰੇਟ ਦਾ ਪਤਾ ਜੀ?
ਰੇਟ ਕਨਫਰਮ ਕਰਨਾ ਪਊ।
ਕਨਫਰਮ ਕਰ ਲਿਓ ਜੀ ਫੋਨ ਤੇ ਤੁਸੀਂ। ਅੱਗੇ 4 ਵੀਲ ਡਰਾਈਵ 'ਚ ਹੀ ਟਰੈਕਟਰ ਇੱਕ ਹੋਰ ਖੜਾ ਹੈਗਾ। 4 ਵੀਲ ਡਰਾਈਵ ਦੇ ਟਰੈਕਟਰ ਤਾਂ ਵਾਧੂ ਖੜਿਆ ਬਾਈ ਉਹਨਾਂ ਕੋਲੇ। DI 55 ਖੜਾ ਹੈਗਾ, 4 ਵੀਲ ਡਰਾਈਵ 'ਚ ਜਮਾ ਨਵਾਂ ਟਰੈਕਟਰ ਹੈ ਜੀ। ਮਾਡਲ ਹੈਗਾ ਗਾ 2024 ਮਾਡਲ ਹੈ, 24 ਮਾਡਲ ਟਰੈਕਟਰ ਹੈ ਜੀ। ਅੱਗੇ 969 ਖੜਾ ਜੀ, ਉੱਚਾ ਮਾਡਲ ਹੀ ਹੈ ਜਮਾ। ਅੱਗੇ ਸੋਲਿਸ ਖੜਾ ਹੈਗਾ, ਹਰਿਆਣਾ ਨੰਬਰ। ਇਹ ਸੋਲਿਸ ਦਾ ਕਿਹੜਾ ਮਾਡਲ ਹੈ? 5024, 57 HP ਵਾਲਾ 21 ਮਾਡਲ ਹੈ। ਇੰਨੇ ਟਰੈਕਟਰਾਂ ਸੰਬੰਧੀ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਤਾਂ ਬਾਈ ਦਾ ਨੰਬਰ ਆਪਾਂ ਤੁਹਾਨੂੰ ਬੋਲ ਹੀ ਦਿੰਦੇ ਹਾਂ, 98149 26080। ਟਰੈਕਟਰ ਮਾਰਕੀਟ ਪਟਿਆਲਾ, 150 ਨੰਬਰ ਦੁਕਾਨ ਤੇ ਬਾਈ ਪ੍ਰੀਤਮ ਗਰੋਵਰ ਹੈ, ਉਹਨਾਂ ਨੂੰ ਆ ਕੇ ਤੁਸੀਂ ਮਿਲ ਸਕਦੇ ਹੋ। ਇੱਕ ਤੁਹਾਨੂੰ ਟਰੈਕਟਰ ਹੋਰ ਦਿਖਾਉਣ ਲੱਗੇ ਅਖੀਰ ਦੇ ਵਿੱਚ। 90 HP ਵਾਲਾ ਟਰੈਕਟਰ ਖੜਾ ਜੀ। 90 HP ਵਾਲਾ ਟਰੈਕਟਰ ਹੈਗਾ, 4 ਵੀਲ ਡਰਾਈਵ ਚ ਹੈ, 2008-9 ਮਾਡਲ ਟਰੈਕਟਰ ਹੈ ਜੀ। ਬਾਈ ਦੇਖੋ, ਮੁੱਲ ਤੇ ਤੁਹਾਨੂੰ ਕਨਫਰਮ ਕਰ ਲਿਓ ਤੁਸੀਂ ਉਹਨਾਂ ਨਾਲ ਹੀ। ਪੰਜਾਬ ਨੰਬਰ ਦਾ ਟਰੈਕਟਰ ਹੈ 90 HP ਵਾਲਾ। ਇਹਨਾਂ ਕੋਲੇ 4 ਵੀਲ ਡਰਾਈਵ ਦੇ ਟਰੈਕਟਰ ਬਹੁਤ ਖੜੇ ਹੈਗੇ। ਉਹ 150 ਨੰਬਰ ਦੁਕਾਨ ਹੈ ਟਰੈਕਟਰ ਮਾਰਕੀਟ, ਜਿਹਨੂੰ ਕਬਾੜ ਮਾਰਕਿਟ ਕਹਿੰਦੇ ਆ ਪਟਿਆਲਾ, ਉੱਥੇ ਬਾਈ ਪ੍ਰੀਤਮ ਜੀ ਦਾ ਤੁਹਾਨੂੰ ਫੋਨ ਨੰਬਰ ਪਹਿਲਾਂ ਹੀ ਬੋਲਿਆ, ਲਾਸਟ 'ਚ ਫੇਰ ਸੁਣ ਲਓ, 9814926080, 9814926080। ਬਾਈ ਦਾ ਨਾਮ ਹੈ ਪ੍ਰੀਤਮ ਗਰੋਵਰ। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਲਿਓ। ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।